ਨੇੜਲੇ ਪਿੰਡ ਅਹਿਮਦਪੁਰ ਵਿਖੇ ਪਿੰਡ ਵਾਸੀਆਂ ਵੱਲੋਂ ਗ੍ਰਾਮ ਪੰਚਾਇਤ ਪਿੰਡ ਅਹਿਮਦਪੁਰ ਦੇ ਸਹਿਯੋਗ ਨਾਲ ਤੀਆਂ ਤੀਜ ਦੀਆਂ ਦੇ ਬੈਨਰ ਹੇਠ ਸਰਕਾਰੀ ਸਕੂਲ ਵਿਖੇ ਮਨਾਇਆ ਗਿਆ, ਜਿੱਥੇ ਪਿੰਡ ਦੀਆਂ ਹਰ ਵਰਗ ਦੀਆਂ ਔਰਤਾਂ, ਬੱਚੇ ਬੱਚੀਆਂ ਵੱਲੋਂ ਗਿੱਧਾ ਅਤੇ ਬੋਲੀਆਂ ਪਾ ਕੇ ਖੂਬ ਮਨੋਰੰਜਨ ਕੀਤਾ।
ਨੱਚੀਏ ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ, ਤੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ, ਦਰਾਣੀਆਂ ਜਠਾਣੀਆਂ। ਰੋਟੀ ਨੀ ਰੋਟੀ ਖਾਂਦਾ ਮੇਰੇ ਤੋਂ, ਪਾਣੀ ਨੀ ਪਾਣੀ ਪੀਂਦਾ ਨਲਕੇ ਤੋਂ, ਡਰਦਾ ਨੀ ਡਰਦਾ ਮੇਰੇ ਨਲਕੇ ਤੋਂ, ਡਰਦਾ ਨੀ ਡਰਦਾ ਮੇਰੇ ਨਲਕੇ ਤੋਂ, ਡਰਦਾ ਨੀ ਡਰਦਾ ਮੇਰੇ ਨਲਕੇ ਤੋਂ। ਗੜਵੇ ਕੇ ਬੋਲੇ ਪਿਆਰ
ਤੋਲੇ ਕੜਮਾ ਉਹ ਚੱਕਣਾ ਜਿਹੜਾ ਪਿਆ ਬੁੱਢੀ ਦੇ ਓਲੇ, ਉਹ ਕੜਮਾ ਚੱਕ ਲਿਆ ਮੇਰੇ ਮਨਚੰਦ ਦਾ ਡੋਲੇ, ਨਾਲ ਬਦਾਮਾਂ ਦੇ
ਲੱਗਦੇ ਕੋਲੇ, ਨਾਲ ਬਦਾਮਾਂ ਦੇ ਲੱਗਦੇ ਕੋਲੇ, ਨਾਲ ਬਦਾਮਾਂ ਦੇ ਜਦੋਂ
ਮੇਰਾ ਨਾਮ ਅਰਸ਼ਦੀਪ ਕੌਰ, ਪਿੰਡ ਅਹਿਮਦਪੁਰ। ਅੱਜ ਸਾਡੇ ਇੱਥੇ ਪਿੰਡ ਅਹਿਮਦਪੁਰ ਦੇ ਵਿੱਚ ਸਮੂਹ ਗ੍ਰਾਮ ਪੰਚਾਇਤ ਨਗਰ ਨਿਵਾਸੀਆਂ ਦੇ ਵੱਲੋਂ ਤੀਆਂ ਤੀਜ ਦੀਆਂ, ਜੋ ਕਿ ਸਾਡਾ ਪੰਜਾਬੀ ਸੱਭਿਆਚਾਰ ਹੈ, ਉਹ ਮਨਾਈਆਂ ਗਈਆਂ ਹਨ। ਇਹ ਸਾਡਾ ਤੀਆਂ ਦਾ ਤਿਉਹਾਰ ਪੰਜਾਬੀ ਸੱਭਿਆਚਾਰ ਹੈ, ਪਰ ਅੱਜ ਦੇ ਯੁੱਗ ਦੇ ਵਿੱਚ ਇਹ ਤਿਉਹਾਰ ਅਲੋਪ ਹੁੰਦਾ ਜਾ ਰਿਹਾ ਹੈ। ਹੁਣ ਇਹ ਤਿਉਹਾਰ ਹਰੇਕ ਪਿੰਡ ਦੇ ਵਿੱਚ ਮਨਾਇਆ ਜਾ ਰਿਹਾ ਹੈ ਤਾਂ ਕਿ ਅਸੀਂ ਆਪਣੇ ਪੰਜਾਬੀ ਵਿਰਸੇ ਨੂੰ ਨਾ ਖੋਈਏ, ਉਹਦੇ ਨਾਲ ਮੁੜ ਤੋਂ ਦੁਬਾਰਾ ਅ, ਜੁੜੇ ਰਹੀਏ। ਇਸ ਤਿਉਹਾਰ ਦੇ ਨਾਲ ਧੀਆਂ ਭੈਣਾਂ ਨੂੰ ਇਕੱਠੇ ਹੋਣ ਦਾ ਮੌਕਾ ਮਿਲਦਾ ਹੈ, ਜਿਵੇਂ ਕਿ ਅ, ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਭੇਲੀ, ਮਾਪੇ ਸਾਨੂੰ ਨਿੱਤ ਮਿਲਦੇ, ਮਸਾਂ ਮਿਲਦੀ ਵਿਛੜੀ ਸਹੇਲੀ। ਇਹ ਮੈਂ ਗ੍ਰਾਮ ਪੰਚਾਇਤ ਤੇ ਸਮੂਹ ਨਗਰ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਤਾਂ ਜੋ ਇਹ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ ਤੇ ਸਾਨੂੰ ਸਾਰੀਆਂ ਕੁੜੀਆਂ ਭੈਣਾਂ ਨੂੰ ਆਪਸ ਦੇ ਵਿੱਚ ਮਿਲਣ ਦਾ ਮੌਕਾ ਦਿੱਤਾ। Thanks.
ਜੀ ਅੱਜ ਨਾ ਪਹਿਲੀ ਵਾਰ ਮਨਾ ਰਹੇ ਹਾਂ ਜੀ ਅਹਿਮਦਪੁਰ ਦੇ ਵਿੱਚ। ਇਹ ਸਾਉਣ ਮਹੀਨੇ ਦੀ ਤੀਜ ਨੂੰ ਮਨਾਇਆ ਜਾਂਦਾ ਹੈ ਜੀ, ਤੇ ਅਹ, ਨਵੀਆਂ ਵਿਆਹੀਆਂ ਕੁੜੀਆਂ ਸਹੁਰੇ ਆ ਜਾਂਦੀਆਂ ਨੇ, ਆਪਣੇ ਮਾਂ-ਬਾਪ ਨੂੰ ਤਾਂ ਨਿੱਤ ਮਿਲਦੀਆਂ ਨੇ ਕੁੜੀਆਂ, ਸਾਰੀਆਂ ਸਹੇਲੀਆਂ ਇਕੱਠੀਆਂ ਹੋ ਕੇ ਮਿਲਣ ਜਾਂਦੀਆਂ ਨੇ, ਇਕੱਠੀਆਂ ਹੋ ਜਾਂਦੀਆਂ ਨੇ ਜੀ, ਗਿੱਧਾ ਪਾ ਲੈਂਦੀਆਂ ਨੇ, ਕੁਛ ਕੁ ਦਿਨ ਰਹਿ ਜਾਂਦੀਆਂ ਨੇ ਆਪਦੇ ਪਰਿਵਾਰ ਦੇ ਵਿੱਚ ਤੇ ਖੁਸ਼ੀ-ਖੁਸ਼ੀ ਇਹ ਤਿਉਹਾਰ ਮਨਾਇਆ ਜਾਂਦਾ ਹੈ ਜੀ।
ਕੁਛ ਕੁ ਟਾਈਮ ਪਹਿਲਾਂ ਮਤਲਬ ਜਿਹੜਾ ਇਹ ਤਿਉਹਾਰ ਆ ਸਾਡਾ ਮਤਲਬ ਵਿਸਰ ਗਿਆ ਸੀ ਸਾਡੇ ਤੋਂ, ਮਤਲਬ ਹੁਣ ਅਸੀਂ ਇਹਨੂੰ ਠੀਕ ਕਰ ਰਹੇ ਹਾਂ ਵੀ ਮਤਲਬ ਇਹ ਤਿਉਹਾਰ ਦੁਬਾਰਾ ਤੋਂ ਮਨਾਇਆ ਜਾਵੇ।
ਦੁਬਾਰਾ
ਇਸ ਕਰਕੇ ਅਸੀਂ ਬਹੁਤ ਖੁਸ਼ ਹਾਂ ਵੀ ਮਤਲਬ ਤਿਉਹਾਰ ਸਾਡੇ ਵਿੱਚ ਦੁਬਾਰਾ ਮਨਾਉਣਾ।
ਇਹ ਤਿਉਹਾਰ ਮਨਾਉਣਾ ਚਾਹੀਦਾ ਜੀ, ਸਾਰੀਆਂ ਕੁੜੀਆਂ ਨੂੰ ਆਉਣਾ ਚਾਹੀਦਾ ਜੀ, ਭਾਵੇਂ ਉਹ ਬਜ਼ੁਰਗ ਹੋ ਗਈਆਂ ਹੈਗੀਆਂ ਤਾਂ ਕੁੜੀਆਂ ਹੀ ਨੇ ਜੀ ਪਿੰਡ ਦੀਆਂ। ਸਾਰੀਆਂ ਕੁੜੀਆਂ ਨੂੰ ਇਕੱਠੇ ਹੋ ਕੇ ਮਿਲਣਾ ਜ਼ਰੂਰ ਚਾਹੀਦਾ ਜੀ।